ਹਾਂਜੀ, ਕੀ ਹਾਲ ਚਾਲ ਆ ਪੰਜਾਬੀਓ? ਬੜੇ ਸਵਾਦ ਨਾਲ ਤੁਸੀਂ spring roll, momos, egg roll, burger, ਗੋਲ ਗੱਪੇ, ਇਹੋ ਜਿਹੀਆਂ ਚੀਜ਼ਾਂ ਖਾਂਦੇ ਹੋ ਬਾਜ਼ਾਰ ਦੇ ਵਿੱਚ, ਜਿਹੜੀਆਂ ਸ਼ਰੇਆਮ ਤੁਸੀਂ ਬਾਜ਼ਾਰਾਂ ਦੇ ਵਿੱਚ ਵੇਖ ਸਕਦੇ ਹੋ, ਇਹ ਲੱਗੀਆਂ ਹੁੰਦੀਆਂ ਰੇਹੜੀਆਂ, ਜਿੱਥੋਂ ਤੁਸੀਂ ਬੜੇ ਮਜ਼ੇ ਦੇ ਨਾਲ ਆਪਣੀ ਜੀਭ ਦੇ ਸਵਾਦ ਨਾਲ ਬੜੀਆਂ ਚੀਜ਼ਾਂ ਖਾਂਦੇ ਹੋ। ਪਰ ਤੁਹਾਨੂੰ ਅਸਲੀ ਚੀਜ਼ ਪਤਾ? ਇਹ ਬਿਮਾਰੀਆਂ ਦਾ ਘਰ ਆ ਦੋਸਤੋ। ਅੱਜ ਸਾਰੀਆਂ ਕੁੜੀਆਂ ਨੂੰ, ਸਾਰੇ ਮੁੰਡਿਆਂ ਨੂੰ, ਸਾਰੇ ਜਿਹੜੇ ਇਹ ਚੀਜ਼ਾਂ ਦੇ ਸ਼ੌਕੀਨ ਨੇ, ਸਾਰਿਆਂ ਨੂੰ ਮੈਂ ਇੱਕ ਵੀਡੀਓ, ਅੱਗੇ ਇੱਕ ਵੀਡੀਓ ਚੱਲੂਗੀ ਜਿਹੜੀ ਤੁਸੀਂ ਵੇਖੋਗੇ, ਵੇਖ ਕੇ ਤੁਸੀਂ ਸਮਝ ਜਾਓਗੇ ਕਿ ਅੱਜ ਤੋਂ ਬਾਅਦ ਅਸੀਂ ਇਹ ਚੀਜ਼ਾਂ ਨਹੀਂ ਖਾਣੀਆਂ। ਇੰਨੀ ਗੰਦਗੀ ਯਾਰ ਇਹਨਾਂ ਚੀਜ਼ਾਂ ਦੇ ਵਿੱਚ, ਇੰਨੀ ਗੰਦਗੀ ਤੁਸੀਂ ਸੋਚ ਨਹੀਂ ਸਕਦੇ ਦੋਸਤੋ। ਬੜੀ ਗੰਦਗੀ ਆ ਦੋਸਤੋ। ਇਹ ਚੀਜ਼ਾਂ ਕਿੱਥੇ ਬਣਦੀਆਂ ਨੇ, ਕਿੰਨੀ ਕੁ ਸਫਾਈ ਹੁੰਦੀ ਆ, ਕੌਣ ਇਹਨਾਂ ਨੂੰ ਬਣਾਉਂਦਾ? ਕਦੇ ਪਿੱਛੇ ਜਾ ਕੇ ਵੇਖਿਆ ਤੁਸੀਂ ਕੌਣ ਬਣਾਉਂਦਾ ਇਹਨਾਂ ਨੂੰ, ਕਿਵੇਂ ਬਣਦੀਆਂ ਚੀਜ਼ਾਂ ਇਹ? ਆਜੋ ਤੁਹਾਨੂੰ ਮੈਂ ਦਿਖਾਊਂਗਾ ਇਹ ਵੀਡੀਓ ਦੇ ਵਿੱਚ। ਤੁਸੀਂ ਧਿਆਨ ਨਾਲ ਇਹ ਵੀਡੀਓ ਵੇਖਣੀ ਹੈ, ਸਾਰੀ ਵੀਡੀਓ ਵੇਖਣੀ ਆ। ਕਿੱਦਾਂ ਸਪਰਿੰਗ ਰੋਲ ਮੰਜਿਆਂ ਦੇ ਥੱਲੇ, ਕਿਵੇਂ ਜਿਨ੍ਹਾਂ ਦੇ ਵਿੱਚ ਚੀਜ਼ਾਂ ਦੇ ਵਿੱਚ, ਬਰਤਨਾਂ ਦੇ ਵਿੱਚ ਉਹ ਚੀਜ਼ਾਂ ਬਣਦੀਆਂ ਨੇ, ਉਹ ਕਿਵੇਂ ਟੱਟੀਆਂ ਦੇ ਵਿੱਚ, ਲੈਟਰੀਆਂ ਦੇ ਵਿੱਚ ਉਹ ਚੀਜ਼ਾਂ ਪਈਆਂ ਨੇ ਸ਼ਰੇਆਮ, ਕਿਵੇਂ ਇਹ ਨਹਾਉਂਦੇ ਨੇ ਜਾਂ ਉਹਨਾਂ ਚੀਜ਼ਾਂ ਦੇ ਉੱਤੇ ਹੀ ਸੌਂਦੇ ਨੇ, ਕਿਵੇਂ ਉਹਨਾਂ 'ਚ ਕਿਰਲੀਆਂ ਮੱਖੀਆਂ ਬੜੀਆਂ ਪਈਆਂ ਨੇ। ਆਜੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਪਤਾ ਲੱਗੂਗਾ, ਕਿੱਦਾਂ ਸਪਰਿੰਗ ਰੋਲ, ਕਿੱਦਾਂ ਮੋਮੋਜ਼ ਬਣਦੇ ਨੇ। ਆਜੋ, ਸਫਾਈ ਕਿੰਨੀ ਕੁ ਹੁੰਦੀ ਹੈ ਦੋਸਤੋ, ਬੜੇ ਚਾਅ ਨਾਲ ਖਾਂਦੇ ਆ ਨਾ ਆਪਾਂ। ਆਜੋ ਤੁਹਾਨੂੰ ਵੀਡੀਓ ਵਿਖਾਉਣੇ ਆ।
ਹੁਣ ਚੱਲ।
ਦੇਖਾ ਅੰਦਰ ਦੇਖੀਏ ਮਾੜਾ ਜਿਹਾ।
ਸਪਰਿੰਗ ਰੋਲ, ਮੋਮੋਸ।
ਇਹ ਪਾਜੀ ਵੀ ਆਏ
हाँ जी, हाँ, देख रहे हैं।
ਆਇਓ, ਹਮੇਂ ਵੀ ਦੇਖ ਲਈਏ, ਲੋਕਾਂ ਨੂੰ ਦਿਖਾ ਦਈਏ ਨਾਲੇ।
ਚਲੋ ਆ ਜਾਓ।
ਆਇਓ, ਆ ਲੈ, ਇੱਥੇ ਸ਼ੁਰੂ ਕਰ ਲੈ ਰਵੀ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਇਟਾਲੀਅਨ ਟਾਇਲ ਲੱਗੀ ਹੋਈ ਹੈ। ਬਾਥਰੂਮ ਵਿੱਚ ਇਟਾਲੀਅਨ ਟਾਇਲ ਲੱਗੀ ਹੋਈ ਹੈ ਜੀ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਪਾਉਂਦੇ ਆ ਇਹ।
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬੰਦਾ,
ਮੈਂ ਲੈਣਾ ਯਹਾਂ ਥਾ। ਆਹ, ਵੈਰੀ ਗੁੱਡ।
ਨਹੀਂ, ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
ਆਹ ਦੇਖ ਲਓ।
ਆਪ ਸਫਾਈ ਕਿਤਨੀ ਕਰ ਲੋਗੇ?
ਨਹੀਂ, ਆਪ ਤਾਂ ਸਾਰੇ ਕਰਨਾ ਹੈ। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
ਸਾਰੀ ਤੋੜ ਭੰਨ ਦੁਬਾਰਾ ਕਰ ਦੋਗੇ?
ਬਿਰਿਆਨੀ। ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ। ਆ ਤੇਲ ਪਿਆ ਜੀ।
ਆ ਮੋਮੋਸ ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਓ ਮਾਈ, ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆਜਾ ਇੱਧਰ ਦੇਖ ਰਵੀ, ਹਲੇ ਨਾ ਕੁਝ ਵੀ ਨਹੀਂ ਹੈ।
ਮੜੇ ਤੇਲ ਲਗਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਇਹਦੇ ਕਿੰਨਾ ਫਰੈਸ਼ ਹੈ।
ਇੱਧਰ ਦੇਖ।
ਆਹ ਦੇਖੋ, ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਵੀ ਪਿਆ ਥੱਲੇ ਆ, ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਵਾਂ ਬਣ ਰਹੇ ਆ।
ਆਹ ਲਓ, ਇਹ 'ਚ ਬਣ ਰਹੇ ਆ ਬਾਈ। ਇਹ ਯਾਰ ਮਾਰਨਾ ਨਹੀਂ। ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ। ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ।
ਆ ਆ ਪਿਆ ਲੈ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌ ਖਾਲੀ ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ, ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ।
ਓ ਹੋ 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 ਹੋ,
ਆ ਲੋ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ,
ਇਹ
ਆ ਲੋ,
ਚੂਹੇ ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ
ਓ ਮਾਈ ਗॉड,
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆ ਦੇਖ ਲਓ, ਆਹ ਖਾ ਰਹੇ ਦਵੇਂ।
ਨੇਪਾਲੀ ਫੜੇ ਆ ਜਿਹੜੇ ਸਾਹਮਣੇ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣਾ ਕਿਹਾ ਖਾਣੇ ਕਿ ਨਹੀਂ ਆਰਡਰ ਮਾ ਪੰਜ ਫਰਾਈ ਕਰਕੇ ਨਾ ਆਪੇ ਇਤਨੇ ਉਧਰ ਮੰਮੀ ਕਰੀ
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ ਆ, ਫਰਿੱਜ ਹੈ।
ਇੱਥੇ ਹੀ ਹੈ, ਮਟੌਰ ਮੈਂ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ।
ਓ ਮਾਈ ਗॉड, ਆਹ ਦੇਖੋ ਜੀ ਪਨੀਰ।
ਖਜ਼ਾਨਾ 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 ਖਜ਼ਾਨਾ। ਵਾਹ ਜੀ ਵਾਹ, ਪੂਰੀ ਹੈ ਆ, ਦਰਬਾਰੇ ਕੇ ਘਰ ਵੀ ਲੱਗਾ
ਆ ਲੋ, ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆ ਦੇਖੋ, ਐਹੀ ਇਹ ਪਏ ਆ ਸੁੱਤੇ,
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ, ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ ਨਾ, ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆ ਚਿਕਨ ਹੈ ਜੀ, ਦੇਖੋ
ਆਏ ਹਾਏ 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 ਹਾਏ, ਚਿਕਨ ਵੀ ਹੈਗਾ। ਓਹ,
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ।
ਮੋਹਾਲੀ ਮਟੌਰ ਸੋਹਾਣਾ
ਹੁਣ ਦੇਖ ਲਓ,
ਲੈ ਆਏ, ਪੱਟ ਕੇ ਲੈ ਆਏ। ਆ ਦੇਖੋ, ਆ ਦੇਖੋ, ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆਹ ਦੇਖੋ, ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਇਹਦੀ ਗੋਭੀ ਕਬਾਂ। ਹਾਂ, ਇੱਕ ਰਵੀ ਜੀ ਫੇਕਨੇ ਇੱਕ ਇੱਕ ਗਨ ਲੈਣਾ ਹੈ ਕਿ ਰਵੀ ਜੀ।
ਹਾਂਜੀ, ਵੇਖ ਲਈ ਵੀਡੀਓ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਕਿਵੇਂ ਇਹ ਜਿਹੜੇ ਮੋਮੋਜ਼ ਬਣਦੇ ਨੇ, ਕਿਵੇਂ ਸਪਰਿੰਗ ਰੋਲ ਬਣਦੇ ਨੇ, ਕਿੰਨੀ ਕੁ ਸਫਾਈ ਹੁੰਦੀ ਹੈ ਦੋਸਤੋ। ਆਪੀਆਂ ਆਪਾਂ ਬੜੇ ਚਾਅ ਨਾਲ ਇਹ ਚੀਜ਼ਾਂ ਖਾਂਦੇ ਹਾਂ, ਬੜੀਆਂ ਚਾਅ ਨਾਲ ਆਪਾਂ ਲਾ ਲਾ ਕੇ ਸੌਸ, ਲਾ ਲਾ ਕੇ ਚਟਨੀਆਂ ਇਹਨਾਂ ਚੀਜ਼ਾਂ ਨੂੰ ਖਾਂਦੇ ਹਾਂ। ਆਪਣੀ ਜੀਭ ਦਾ ਸਵਾਦ ਦੇ ਕੀ ਚੱਕਰ ਦੇ ਵਿੱਚ ਆਪਾਂ ਇਹੋ ਜਿਹੀਆਂ ਬਿਮਾਰੀਆਂ ਆਪਣੇ ਆਪ ਨੂੰ ਲਵਾ ਲੈਂਦੇ ਹਾਂ। ਬੜੇ ਚਾਅ ਨਾਲ ਖਾਂਦੇ ਹਾਂ ਨਾ ਗੱਡੀ ਦੇ ਵਿੱਚ ਬਹਿ ਕੇ, ਏ ਸੀ ਛੱਡ ਕੇ, ਚੰਗੀ ਕੋਲਡ ਡਰਿੰਕ ਲੈ ਕੇ। ਪਰ ਇਹ ਤੁਹਾਨੂੰ ਪਤਾ ਵੀ ਕਿਵੇਂ ਬਣਦੀਆਂ ਨੇ? ਆ ਤੁਸੀਂ ਜਿਹੜੀ ਵੀਡੀਓ ਵੇਖੀ ਹੈ, ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕਿਵੇਂ ਚੀਜ਼ਾਂ ਬਣਦੀਆਂ ਨੇ। ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਬਣਾਓ, ਖਾਓ, ਪਰ ਆਪ ਬਣਾਓ। ਕਿਉਂ ਤੁਸੀਂ ਬਾਜ਼ਾਰਾਂ ਦੇ ਵਿੱਚ ਇਹਨਾਂ ਬਈਆਂ ਤੋਂ, ਇਹਨਾਂ ਜਿਹੜੇ ਗੰਦਗੀ ਦੇ ਭਰੇ ਹੋਏ ਆ, ਜਿਨ੍ਹਾਂ ਨੂੰ ਬੁਰਸ਼ ਨਹੀਂ ਕਰਦੇ, ਦਾਤਣ ਨਹੀਂ ਕਰਦੇ, ਹੈਂ, ਪਾਨ ਖਾਂਦੇ ਆ ਜਿਹੜੇ, ਉੱਤੇ ਹੀ ਕੁਰਲੀਆਂ ਕਰੀ ਜਾਂਦੇ ਆ, ਵਿੱਚ ਕਿਰਲੀਆਂ ਮਰੀਆਂ ਪਈਆਂ, ਵਿੱਚ ਮੱਖੀਆਂ ਮ- ਵੜੀਆਂ ਪਈਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨਾਂ ਨੂੰ ਮੂੰਹ ਲਾ ਕੇ ਜਾਂਦੀਆਂ ਨੇ। ਆਪਣੇ ਪੰਜਾਬੀ ਇਹ ਚੀਜ਼ਾਂ ਨੂੰ ਭੁੱਲ ਚੁੱਕੇ ਨੇ। ਸਫਾਈ ਵੀ ਕੋਈ ਚੀਜ਼ ਹੁੰਦੀ ਹੈ। ਬਿਮਾਰੀਆਂ ਤਾਂ ਹੀ ਲੱਗਦੀਆਂ ਦੋਸਤੋ, ਟੈਂਪੂ ਤਾਂ ਹੀ ਨਿਕਲਦੇ ਆ ਚੀਜ਼ਾਂ ਖਾ ਖਾ ਕੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।